ਤੇ ਬੱਚਿਆਂ ਦੇ ਵਿੱਚ ਵੀ ਘੋੜਸਵਾਰੀ ਨੂੰ ਲੈ ਕੇ ਈਰੇਜ ਆ ਤਾਂ ਇਹ ਬੱਚੇ ਦਾ ਨਾਮ ਆ ਫਤੇ ਫਤੇ ਜਿਹੜਾ ਘੋੜਸਵਾਰ ਚੰਗਾ ਸੀ ਦੇਖ ਰਹੀ ਸੀ ਫਤੇ ਕਿੰਨੀਆਂ ਬੋਲਾਂ ਪਾਦੀਆਂ ਤੁਸੀਂ ਤਿੰਨ ਬੋਲਸ ਹੁੰਦੀਆਂ ਨੇ ਤਿੰਨ ਵਿੱਚੋਂ ਤਿੰਨ ਹੀ ਪਾਦੀਆਂ ਜੀ ਬੱਕਟ 'ਚ ਹੂੰ ਤੇ ਕਿੰਨੀ ਉਮਰ ਆ ਤੁਹਾਡੀ ਮੇਰੀ ਜੀ ਉਮਰ ਹਲੇ ਜੀ 13 ਸਾਲ ਹੋ ਗਈ ਕਰਦੋਂ ਤੋਂ ਕਰਦੇ ਹੋ ਘੋੜਸਵਾਰੀ ਘੋੜਸਵਾਰੀ ਜੀ ਮੈਨੂੰ 4 ਸਾਲ ਹੋ ਗਏ ਨੇ ਕਰਦੇ ਨੂੰ ਤੇ ਤੇ ਵੈਸੇ ਮੈਂ ਜੰਪਿੰਗ ਕਰਦਾ ਹਾਂ ਸ਼ੋ ਜੰਪਿੰਗ ਬਟ ਇਸ ਵਾਰੀ ਮੈਂ 3 ਮਹੀਨੇ ਤੋਂ ਜੰਪਿੰਗ ਜੰਪਿੰਗ ਨਹੀਂ ਸੀ ਕੀਤੀ ਤੇ ਹਾਰਸ ਰਾਈਡਿੰਗ ਵੀ ਨਹੀਂ ਸੀ ਕੀਤੀ ਹੂੰ ਠੀਕ ਹੈ ਤਾਂ ਗੱਲਬਾਤ ਕਰਾਂਗੇ ਘੋੜੀ ਥੋੜੀ ਜਿਹੀ ਜਿਹੜੀ ਫਤੇ ਦੀ ਹੈ ਨਾ ਉਹ ਕੀ ਗੱਲ ਹੋ ਗਿਆ ਕੀ ਘੋੜੀ ਕਿਦਾਂ ਹੈ ਇਹ ਘੋੜੀ ਨਾ ਜਿਹੜੀ ਘੋੜੀਆਂ ਹੁੰਦੀਆਂ ਨੇ ਕੰਪੀਟੀਸ਼ਨ ਤੋਂ ਬਾਅਦ ਇਹ ਅਲਫ ਹੋ ਜਾਂਦੀਆਂ ਨੇ ਜਾਂ ਕਦੇ-ਕਦੇ ਪਹਿਲਾਂ ਹੀ ਹੈਨਾ ਤੇ ਵੈਸੇ ਘੋੜੀ ਮੇਰੀ ਬਹੁਤ ਜ਼ਿਆਦਾ ਸਪੋਰਟ ਕੀਤਾ ਇਸ ਘੋੜੀ ਨੇ ਮੇਰਾ ਐਂਡ ਕਿੰਨੀ ਵਾਰ ਪਾਰਟਿਸਪੇਟ ਕੀਤਾ ਇਹ ਮੈਂ ਤੀਜੀ ਵਾਰ ਕੰਪੀਟੀਸ਼ਨ ਚ ਪਾਰਟਿਸਪੇਟ ਕੀਤਾ ਉਹਦਾ ਪਹਿਲਾਂ ਜੰਪਿੰਗ ਕਰਦੇ ਹੁੰ ਸੀ ਪਹਿਲਾਂ ਮੈਂ ਜੰਪਿੰਗ ਕਰਦਾ ਹੀ ਬਟ ਹੁਣ ਮੈਂ 3 ਮਹੀਨੇ ਤੋਂ ਘੋੜੇ ਤੇ ਹੀ ਨਹੀਂ ਸੀ ਚੜਿਆ ਹੁਣ ਸੋ ਮੈਨੂੰ ਕੱਲ ਪਤਾ ਚੱਲਿਆ ਕਿ ਕੰਪੀਟੀਸ਼ਨ ਹੋ ਰਿਹਾ ਮੈਂ ਬੋਲਿਆ ਸਵੇਰੇ ਉੱਠ ਕੇ ਚੱਲ ਜਾਓ ਬਸ ਸਵੇਰੇ ਉੱਠ ਕੇ ਆ ਗਏ ਤੇ ਜਿੱਤ ਵੀ ਗਏ ਕਿਹੜੀ ਕਲਾਸ ਪੜ੍ਹਦੇ ਹੋ ਮੈਂ ਮਹੌਲੀ ਚ ਰਹਿਣਾ ਤੇ ਮੈਂ 8th ਕਲਾਸ ਚ ਹਾਂ ਕਿਹੜੇ ਸਕੂਲ ਪੜ੍ਹਦੇ ਹੋ ਤੁਸੀਂ ਮੈਂ ਵੀਪੀਐਸ ਮਹੌਲੀ ਓਕੇ ਓਕੇ ਹਾਂਜੀ ਤੇ ਹੁਣ ਹੋਰ ਵੀ ਤੁਸੀਂ ਅੱਗੇ ਕਰਨਾ ਕੁਝ ਇਸ ਤੋਂ ਬਾਅਦ ਵੀ ਹਾਂਜੀ ਜੀ ਮੇਰਾ ਹੈਗਾ ਹੈ ਕਿ ਮੈਂ ਹੁਣ ਪਹਿਲਾਂ ਤਾਂ ਆਪਣੀ ਪੋਲ ਬੈਂਡਿੰਗ ਕਰੂੰਗਾ ਤੇ ਵੈਸੇ ਤਾਂ ਮੇਰਾ ਪਲਾਨ ਸੀਗਾ ਕਿ ਮੈਂ ਸ਼ੋ ਜੰਪਿੰਗ ਵੀ ਕਰੂੰਗਾ ਬਟ ਹੁਣ 3 ਮਨਸ ਤੋਂ ਪ੍ਰੈਕਟਿਸ ਨਹੀਂ ਹੋਈ ਉਹਦੇ ਕਾਰਨ ਮੈਂ ਸ਼ੋ ਜੰਪਿੰਗ ਨਹੀਂ ਕਰ ਰਿਹਾ ਤੇ ਇਹ ਸ਼ੌਂਕ ਕਿਦਾਂ ਪਿਆ ਫਤਿਹ ਜਿਹੜਾ ਮੈਨੂੰ ਹੌਰਸ ਰਾਈਡਿੰਗ ਦਾ ਸ਼ੌਂਕ ਪਿਆ ਹੈ ਇਸ ਲਈ ਚ ਮੈਨੇ ਮਾਮੂ ਵੀ ਜਿਹੜੇ ਮੇਰੇ ਮਾਮੂ ਸੀਗੇ ਉਹ ਵੀ ਹੌਰਸ ਰਾਈਡਰ ਸੀਗੇ ਤੇ ਇੱਕ ਤਾਂ ਉਹਨਾਂ ਤੋਂ ਥੋੜਾ ਪ੍ਰਭਾਵ ਪਿਆ ਤੇ ਮੈਨੂੰ ਸ਼ੁਰੂ ਤੋਂ ਹੀ ਜਿਹੜੇ ਐਨੀਮਲ ਸੀਗੇ ਜਾਨਵਰ ਸੀਗੇ ਉਹਨਾਂ ਨੂੰ ਮੈਨੂੰ ਸ਼ੁਰੂ ਤੋਂ ਹੀ ਪਿਆਰ ਸੀਗਾ ਤੇ ਫਿਰ ਹੌਰਸ ਰਾਈਡਿੰਗ ਇੱਕ ਇਹੋ ਜਿਹੀ ਸਪੋਰਟ ਹੈ ਜਿੱਦਾਂ ਤੁਹਾਡੀ ਜਾਨਵਰਾਂ ਨਾਲ ਬਣਦੀ ਹੈ ਹਨਾ ਉਹ ਤਾਂ ਉਸ ਦੇ ਕਾਰਨ ਮੈਂ ਹੌਰਸ ਰਾਈਡਿੰਗ ਚੂਜ਼ ਕੀਤੀ ਸੀ ਇਹ ਪਰਿਵਾਰ ਚ ਹੋਰ ਵੀ ਹੁਣ ਹੋਰ ਵੀ ਕਰਦਾ ਕੋਈ ਨਹੀਂ ਹੁਣ ਤਾਂ ਮੈਂ ਹੀ ਕਰਦਾ ਹੁਣ ਤਾਂ ਮੈਂ ਹੀ ਕਰਦਾ ਹਾਂ ਹਾਂਜੀ ਹਾਂਜੀ ਤਾਂ ਠੀਕ ਹੈ ਕੰਗ੍ਰੈਚੁਲੇਸ਼ਨ ਥੈਂਕ ਯੂ ਜੀ ਤਾਂ ਠੀਕ ਹੈ ਤਾਂ ਇਹ ਫਤਿਹ ਸੀ ਇਹਨਾਂ ਨੇ ਨਾਲ ਗੱਲਬਾਤ ਕੀਤੀ ਹੈ ਤਾਂ ਇਹਨਾਂ ਨੇ ਹੁਣ ਜਿਹੜਾ ਇੱਥੇ ਜਿਹੜਾ ਬੱਕਟ ਐਂਡ ਬਾਲਸ ਦਾ ਇੱਕ ਕੰਪੀਟੀਸ਼ਨ ਹੋਇਆ ਹੈ ਸ਼ੋਅ ਦੇ ਵਿੱਚੋਂ ਜਿੱਤਿਆ